ਬੋਨ ਨਦੀ ਵਾਹਿਗੁਰੂ ਇੱਕ ਪਵਨਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਇ ਵਾਰ ਸ੍ਰੀ ਭਗੋਤੀ ਜੀ ਕੀ ਬਾਤ ਸ਼ਹੀ ਦਸਵੀਂ ਪ੍ਰਥਮ ਭਗੋਤੀ ਸਿਮਰ ਕਾ ਗੁਰੂ ਨਾਨਕ ਲੰਕਿ ਆਏ ਫਿਰੰਗਦੁਰ ਤੇ ਮਰਦਾਸ ਰਾਮਦਾਸ ਸੇ ਹੋਈ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਇ ਸ੍ਰੀ ਹਰੀ ਕ੍ਰਿਸ਼ਨ ਤਿ ਆਈਐ ਜਿ ਦਿੱਠੇ ਸੰਗ ਦੁਖ ਜਾਏ ਤੇਗ ਬਹਾਦਰ ਸਿਮਰਿਐ ਕਰ ਨੋਂ ਨਿਦਾਵੈ ਧਾਇ ਸਭ ਥਾਈ ਹੋਏ ਸਹਾਈ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾੜ ਦਰਸ਼ਨ ਦਿਦਾਰ ਦਾ ਧਿਆਨ ਅਤਰ ਕੇ ਬੋਨਾ ਜੀ ਵਾਹਿਗੁਰੂ ਪੰਜਾਬਿਆਰਿਆਂ ਚੌਹਾ ਸਹਿਬ ਜਾਦਿਆਂ ਚਾਲੇ ਮੁਖਤਿਆਂ ਹਟਿਆਂ ਜਪਿਆਂ ਤਪਿਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਚੱਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅੰਡਟ ਕੀਤਾ ਜਿੰਨਾ ਪਿਆਰਿਆਂ ਸੱਚਾਰਿਆਂ ਦੇ ਕਮਾਈ ਦਾ ਧਿਆਨ ਤਰਕੇ ਬੋਨਾਂ ਜੀਵਾਹ ਗਰੋਹ ਜਨਾ ਸਿੰਘਾਂ ਸਿੰਘਣੀਆਂ ਨੇ ਤਰਮ ਸਿਰ ਦਿੱਤੇ ਬਾਂਧ ਬੰਦ ਕਟਾਏ ਕੁਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਇਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਤਰਮ ਨੇ ਹਾਰਿਆ ਸਿੱਖੀ ਕੇ ਸਾ ਸਵਾਸਾ ਨਾਂ ਨਿਭਾਈ ਤਿੰਨਾ ਦੀ ਕਮਾਈ ਦਾ ਜਾ ਅੰਤਰ ਕੇ ਬੋਨਾ ਜੀ ਵਾਹਿਗੁਰੂ ਪੰਜਾ ਤਤਾਂ ਸਰਬਤ ਗੁਰਦਵਾਰਿਆਂ ਗੁਰਧਾਮਾਂ ਦਾ ਧਿਆਨ ਕਰਕੇ ਬੋਨਾ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿਤ ਆਨ ਕਾ ਸਦਕਾ ਸਦਾ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਛਿਆਰੀ ਆਇਤ ਦੇਖ ਦੇਖ ਪਤੇ ਬਿਰਧ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਫਾਲਸਾ ਜੀ ਕੇ ਬੋਲ ਬਾਲੇ ਬੋਨਾ ਜੀ ਵਾਹਿਗੁਰੂ ਸਿਖਾ ਨੂੰ ਸਿੱਖੀ ਦਾਤਿ ਕੇਸ ਦਾਤਿ ਰਹਿਤ ਦਾਤਿ ਵਿਵੇਕ ਦਾਤਿ ਵਿਸ਼ਾ ਦਾਤਿ ਭਰੋਸਾ ਦਾਤਿ ਦਾਨਾ ਸਿਰ ਦਾਤਿ ਨਾਮ ਦਾਤਿ ਸ੍ਰੀ ਅਮਰ ਸਰ ਜੀ ਦੇ ਸਨਾਨ ਚੌਕੀਆਂ ਝੰਡੇ ਬੁੰਗੇ ਜਗੋ ਜੁਗਤਲ ਧਰਮ ਕਾ ਦੇਕਾਰ ਬੋਨਾ ਜੀ ਵਾਹਿਗੁਰੂ ਸਿਖਾਣਾ ਮਨ ਨਿਵਾ ਮਤੋਚੀ ਮਤ ਪਤ ਦਾ ਰੱਖਾ ਆਪ ਵਾਹਿਗੁਰੂ ਏ ਕਾਲਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾ ਤੋਂ ਪੰਥ ਤੋਂ ਵਿਛੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੈ ਨੀ ਮਾਣਿਆ ਦੇ ਮਾਣ ਨੀ ਤਾਣਿਆ ਦੇ ਤਾਣ ਨੀ ਓਟੀਆਂ ਦੀ ਓਟ ਨੀ ਆਸਰਿਆਂ ਦਾ ਆਸਰਾ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਤਨ ਤਨ ਅਮਰ ਸ਼ਹੀਦ ਪਰਮ ਗਿਆਨੀ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਵਿੱਤਰ ਸਥਾਨ ਵਿਖੇ ਤਨ ਤਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਹਜ਼ੂਰ ਸਰਬਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਕਿਰਪਾ ਕਰਨੀ ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇਹ ਲੋਕਤਾ ਤੰਦਰੁਸਤੀਆਂ ਉਸਣੀਆਂ ਗੁਰ ਸਿੱਖੀ ਦੇ ਦਾਤਾ ਨਾਮ ਸਿਮਣ ਦੀਆਂ ਦਾਤਾ ਬਖਸ਼ਣਿਆ ਅੰਗ ਸੰਸਹਿਤਾ ਕਰਨੀ ਕੋ ਲਾਂ ਦੇਖੀ ਮਾ ਬਖਸ਼ਣਾ ਸੇ ਪਿਆਰੇ ਮੇਨ ਜਿੱਦਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਲਮਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਨ ਸਾਤਸਵੀ ਅਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ